ਲੈ ਲਈ, ਲੈ ਲਈ ਗੱਡੀ, ਚੱਲ ਬਹਿ ਬਹਿ ਬਹਿ, ਚੱਲ ਬਹਿ ਜਾ, ਬਹਿ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਔਰ ਮੇਰੀ ਮੰਮਾ ਵੱਲੋਂ ਤਾਂ ਗੁੱਡ ਮਾਰਨਿੰਗ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਤੇ ਅੱਜ ਦਾ ਆਪਾਂ ਵਲੌਗ ਸਟਾਰਟਿੰਗ ਕਰਦੇ ਆ ਘਰ ਤੋਂ। ਤੇ ਜਿਹੜਾ ਵਲੌਗ ਸੀਗਾ ਥੋੜਾ ਜਿਹਾ ਹੈਗਾ ਤਾਂ ਥੋੜਾ ਇਮੋਸ਼ਨਲ ਜਿਹਾ ਸੀ। ਤੇ ਬਾਕੀ ਚਲੋ, ਮਹਾਰਾਜ ਜੋ ਵੀ ਕਰਦੇ ਹੁੰਦੇ ਆ ਚੰਗੇ ਲਈ ਕਰਦੇ ਹੁੰਦੇ ਆ। ਤੇ ਆਪਾਂ ਆ ਗਏ ਸੀਗੇ ਘਰੇ, ਘਰੇ ਆਣ ਕੇ ਰਾਤੀ ਲੇਟ ਹੋ ਗਏ ਅਸੀਂ ਤੇ ਲੇਟ ਆਏ ਅਸੀਂ। ਤੇ ਹੁਣ ਅਸੀਂ ਲੱਗੇ ਆ ਘਰ ਦਾ ਕੰਮ ਕੁਮ ਕਰਨ, ਕਿਉਂਕਿ ਰਾਤੀ ਜਦੋਂ ਅਸੀਂ ਆਏ ਸੀ ਤੇ ਰਾਤੀ ਏਦਾਂ ਕੁਝ ਵੀ ਨਹੀਂ ਕਰ ਹੋਇਆ। ਫਿਰ ਬਾਹਰੋਂ ਹੀ ਮਨਵੀਰ ਜਿਹੜਾ ਸਾਨੂੰ ਤੰਗ ਬਹੁਤ ਕਰਦਾ ਸੀਗਾ। ਆਹ ਹੁਣ ਵੀ ਦੇਖ ਲਓ, ਇਹ ਜਦੋਂ ਅਸੀਂ ਵਲੌਗ ਬਣਾਉਣਾ ਹੁੰਦਾ ਨਾ, ਇਹ ਸਾਡੇ ਵਿੱਚ ਆਣ ਕੇ ਸਾਨੂੰ ਤੰਗ ਕਰਦਾ ਹੀ ਕਰਦਾ। ਆ ਲੈ ਲੈ ਲੈ, ਇਹਨੇ ਦਾਦੀ ਨੂੰ ਦੇਖੋ ਕਿੱਦਾਂ ਤੰਗ ਕਰਨਾ, ਉਹ ਦੇਖਿਓ, ਆ ਉਹ ਦੇਖਿਓ, ਇਹ ਏਦਾਂ ਤੰਗ ਕਰਦਾ ਆ, ਖੇਡਦਾ ਮਤਲਬ ਸਾਡੇ ਨਾਲ ਖੇਡਦਾ ਆ। ਤੇ ਮੰਮਾ ਬਣਾਉਣਾ ਕੀ ਆ?
ਇਹ ਆਲੂ ਮਟਰ।
ਓਕੇ। ਜਿਹੜੇ ਮੇਰੇ ਵਾਲ ਆ ਨਾ, ਉਹ ਹੈਗੇ ਛੋਟੇ ਛੋਟੇ ਆ। ਤੇ ਅੱਜ ਅਸੀਂ ਬਣਾਵਾਂਗੇ ਆਲੂ ਮਟਰ। ਤੇ ਡਿੱਗ ਗਏ।
ਕੀ?
ਆ ਲੈ ਖਾ।
ਮੰਨੂ ਸਾਡਾ ਅੱਜ ਕੁੜੀ ਲੱਗਣ ਦਿਆ, ਦੇਖੋ।
ਉਹ ਨਹੀਂ ਸਦੈਣੇ, ਤੂੰ ਖਾ ਬਸ। ਇੰਨੇ ਵਧੀਆ ਫਰੂਟ ਆ।
ਵੀ ਤੇਰੀ ਪੈਂਟ ਵੀ ਸਹੀ ਕਰਾਉਣੀ ਆ।
ਪੈਂਟ ਉਹ ਸਹੀ ਕਰਾਉਣ ਵਾਲੀ ਆ।
ਹੈਨਾ?
ਉਹ ਜ਼ਿਆਦਾ ਵੱਡੀ ਆ ਨਾ, ਕਿਉਂਕਿ ਮੇਰੀ ਹਾਈਟ ਤੇ
ਇਹ ਤਾਂ ਨਿੱਕੀ ਜਿਹੀ ਆ।
ਲੈਂਥ ਦੇ ਹਿਸਾਬ ਦੇ ਨਾਲ ਉਹ ਜ਼ਿਆਦਾ। ਲਿਆ ਮੈਂ ਦੇਖਾਂ।
ਦੇਖ ਲਾ। ਕੱਲ ਲਿਆਂਦੇ ਆਪਾਂ ਪ੍ਰੀਤ ਦੇ ਕੱਪੜੇ। ਪ੍ਰੀਤ ਨੂੰ ਕਰਾਈ ਕੱਲ ਸ਼ਾਪਿੰਗ। ਪ੍ਰੀਤੀ, ਟੀਵੀ ਉੱਤੇ ਚੱਲਣ ਦਿਆ ਅੰਦਰ ਯਾਰ।
ਉਹ ਮਨਵੀਰ ਨੇ ਲਾਇਆ ਸੀ।
ਕੀ ਮਨਵੀਰ ਨੇ ਲਾਇਆ ਯਾਰ? ਰੋਜ਼ ਹੀ ਮੈਂ ਬੰਦ ਕਰਾਉਂਦਾ, ਬਿੱਲ ਪਤਾ ਕਿੰਨਾ ਆਉਣਾ ਇਹਦਾ? ਉੱਦੇ ਹੀ ਵਾਈਫਾਈ ਫੂਕ ਹੋਈ ਜਾਂਦਾ, ਉੱਦੇ ਹੀ ਟੀਵੀ ਚੱਲਣ ਦਿਆ। ਤੁਸੀਂ ਤਾਂ ਅਣਗਹਿਲੀ ਕਦੇ ਨਹੀਂ ਕਰਦੇ ਆ ਯਾਰ।
ਆਮ ਸੌਰੀ।
ਆਇਓ ਕੱਲ ਕੱਪੜੇ ਦਿਖਾਈਏ ਜਿਹੜੇ ਲੈ ਕੇ ਆਏ ਪ੍ਰੀਤੀ ਲਈ ਜੋਤੀ ਚੌਂਕ ਚੋਂ। ਆਹੋ, ਜੋਤੀ ਚੌਂਕ ਚੋਂ ਲਿਆਂਦੇ ਕੱਪੜੇ ਕੱਲ ਅਸੀਂ ਸੇਲ ਚੋਂ।
ਸੇਲ ਚ ਲਿਆਂਦੇ।
ਇਹ ਕਹਿੰਦਾ ਕੀ ਆ? ਸੇਲ ਦੇ ਕੱਪੜੇ, ਸੇਲ ਦੇ ਕੱਪੜੇ ਲਿਆਂਦੇ ਕੱਲ, ਸੇਲ ਚੋਂ ਖਰੀਦ ਲਿਆਂਦੇ ਕੱਪੜੇ।
ਆ ਮੈਂ ਇੱਕ ਲੱਗੀ ਸੂਟ ਜਿਹਾ ਚੱਕਣ। ਆ ਤੂੰ ਕੀ ਸੇਲ ਚ ਲੱਗੀ ਚੱਕਣ? ਚੱਲ ਅੰਦਰ ਚੱਲ। ਉਹ ਚੱਲ, ਤੇਰੇ ਮਤਲਬ ਦੀ ਦੁਕਾਨ ਨਹੀਂ ਇਹ।
ਪਤਾ ਲੱਗ ਹੀ ਜਾਂਦਾ ਸੇਲ ਦੇ ਕੱਪੜਿਆਂ ਦਾ, ਸੇਲ ਦੇ ਥੋੜ੍ਹਾ। ਇੱਕ ਤਾਂ ਲਿਆਂਦਾ ਪ੍ਰੀਤੀ ਲਈ।
ਵਾਓ।
XL।
Wow.
ਆਹ ਬਹੁਤ ਸੋਹਣੀ ਲੱਗੀ ਮੈਨੂੰ। ਇਹਦੇ ਨਾਲ ਤਾਂ ਤੈਨੂੰ ਕਹਿੰਦੇ ਇੱਕ ਹੋਰ ਲੈ ਲਾ।
ਹੂੰ।
ਇਹਦੇ ਨਾਲ ਤਾਂ ਕਹਿੰਦੇ ਇੱਕ ਹੋਰ, ਰੰਗ ਬਹੁਤ ਸੋਹਣਾ ਸੀ ਭਾਜੀ ਦਾ।
ਉਹਦੇ ਉਹ ਉੱਥੇ ਏਦਾਂ ਚੈਨ ਵਾਲੇ ਸੀਗੇ, ਉਹ ਬਹੁਤ ਸੋਹਣਾ ਸੀਗਾ।
ਹਾਂ, ਉਹਨਾਂ ਦਾ ਕਾਰਡ ਇੱਥੇ ਪਿਆ, ਆਪਾਂ ਜਿੱਥੋਂ ਕੱਪੜੇ ਲਿਆਂਦੇ ਆ ਜੀ।
ਆਹ
ਭਰਾਵਾ ਸੇਲ ਵਾਲੇ ਨਾ ਸਮਝਿਓ, ਸਾਰੇ ਇੱਥੋਂ ਲਿਆਂਦੇ ਆ ਦੁਕਾਨ ਤੋਂ ਆਪਾਂ, ਦੇਖ ਲਓ। ਉਹ ਤੇ ਸਹੀ ਨਹੀਂ।
ਨਹੀਂ, ਸੇਲ ਵਾਲੇ ਪਤਾ ਲੱਗ ਹੀ ਜਾਂਦੇ ਕੱਪੜਿਆਂ ਦਾ। ਆ ਦੇਖ ਸਕਦੇ ਆ ਤੁਸੀਂ, ਆਹ ਲੱਗ ਗਿਆ ਨਾਲ, ਕਿਉਂਕਿ ਵਾਈਟ ਆ।
ਇਹ ਭਾਈ ਉਹਨਾਂ ਤੋਂ ਲਿਆਂਦੇ ਕੇਸਰ ਵਾਲਿਆ ਜੀ। ਕੇਸਰ ਕਿਸ਼ਰਾ, ਕਿਸ਼ਰਾ ਕੀ ਨਾ ਕੇਸ਼ਰਾ ਆ।
ਮੰਮਾ ਲਈ ਕੋਟੀ ਲੈ ਕੇ ਆਏ।
ਮੰਮੀ ਲਈ ਉਹਨਾਂ ਤੋਂ ਵਿਆਹ ਤੇ ਪਾਉਣ ਨੂੰ ਲਿਆਂਦੇ ਕੱਪੜੇ, ਸਾਡੇ ਵਿਆਹ ਆ ਗਿਆ ਆ।
ਨਹੀਂ, ਮੈਂ ਐਕਸਚੇਂਜ ਨਹੀਂ ਕਰਨਾ। ਤੁਹਾਨੂੰ ਮੈਂ ਦੱਸਦੀ ਆ ਇਹਦਾ ਕੀ ਕਰਨਾ ਹੁਣ।
ਆ ਮਹਿੰਗਾ ਬਹੁਤ ਦਿੱਤਾ ਆ ਉਹਨੇ ਆਹ ਪ੍ਰੀਤ, ਤੇ ਇਹਦਾ ਚੱਜ ਨਾਲ ਦੇਖ ਲੈ, ਬਾਅਦ ਚ ਮੰਮੀ ਹੋਣਾ ਪਾਵੇ ਹੀ ਨਾ।
ਹਾਂ,
ਉਹੀ ਤਾਂ ਗੱਲ।
ਤੁਹਾਨੂੰ ਮੈਂ ਦੱਸਦੀ ਆ ਮੈਂ।
ਵਿਆਹ ਆ ਗਿਆ ਤੇ ਵਿਆਹ ਤੇ ਹੋਰ ਨਾ ਬਾਅਦ ਚ ਮੈਨੂੰ ਕਹੀਂ। ਤੂੰ ਕਹਿਣਾ ਇਹਨੂੰ ਮੈਂ ਲੂਜ਼ ਉਹ ਟਾਈਟ ਕਰ ਲੈਣਾ ਆ ਤੇ ਉਹਦੇ ਨਾਲ ਫੇਰ ਨਿਕਲਣਾ ਨਹੀਂ ਸਟੋਨ ਜਿਹਾ ਨਾ।
ਨਹੀਂ, ਤੁਹਾਨੂੰ ਮੈਂ ਦੱਸ
ਸਹੀ ਨਹੀਂ ਲੱਗਣਾ।
ਇੱਥੋਂ ਕਿੰਨਾ ਬੰਦ ਕਰ ਲੈਣਾ, ਇਹ ਕਿਹੜਾ ਖੁੱਲਣਾ?
ਹਾਂ, ਫਿਰ ਖੁੱਲਣਾ ਨਹੀਂ। ਹਾਂ, ਵਧੀਆ ਚੱਜ ਦੇ ਬਾਹਰੋਂ ਕਰਾਈ ਨਾ, ਫੇਰ ਆਪ ਨਾ ਕਰੀ, ਫਿਰ ਨਹੀਂ ਤਾਂ ਖਰਾਬ ਹੋ ਜਾਣਾ ਸਾਰਾ ਹੀ।
ਇਹ ਕਿਹੜਾ ਖੋਲਣੇ ਆਪਾਂ, ਇੱਦਾਂ ਹੀ ਲੱਗਾ ਰਹਿਣਾ। ਨਹੀਂ, ਅੱਜ ਉੱਥੋਂ ਕਰਵਾ ਲਿਆਉਂਗੀ ਭੋਗਪੁਰ ਤੋਂ।
ਵਿਆਹ ਤੇ ਪਾਉਣ ਨੂੰ ਕੱਪੜੇ ਆ ਗਏ ਆ ਜੀ ਪ੍ਰੀਤ ਦੇ। ਆਹ ਲਿਆਂਦੀ ਪੈਂਟ,
ਕਿ ਇਹ ਮਾੜੀ ਜੀ ਨਾ ਸਿਰਫ ਆ ਮਾੜੀ ਕਟਵਾਉਣੀ ਪੈਣੀ ਆ, ਤਾਂ ਆਹ ਜਿਹੜੀ ਚੀਜ਼ ਇੱਥੇ ਲਵਾ ਲੈਣੀ ਉੱਪਰ ਨੂੰ, ਠੀਕ ਆ?
ਕਟਾਉਣੀ ਪੈਣੀ ਮਾੜੀ ਜੀ। ਓਕੇ।
ਗਿਰੀਆਂ ਕੱਢਣ ਵਾਲੀਆਂ।
ਇਹ ਪ੍ਰੀਤੀ ਨੂੰ ਕੱਪੜੇ ਅੱਜ ਲਿਆ ਕੇ ਦਿੱਤੇ ਮੈਂ ਬਹੁਤ ਟਾਈਮ ਬਾਅਦ।
ਇੱਕ ਆ ਟੌਪ ਲਿਆ,
ਇੱਕ ਆਹ ਟੋਪ ਲਿਆ ਤਾ, ਇੱਕ ਟਰੈਕ ਸੂਟ ਜਿਹੜਾ ਪਾਇਆ ਹੋਇਆ ਆ।
ਇੱਕ ਆ ਟਰੈਕ ਸੂਟ ਪਾਇਆ।
ਮੇਰੇ ਕਿੱਥੇ ਆ?
ਉਹ ਵੀ ਦਿਖਾਉਣੀ ਆ।
ਮੈਂ ਵੀ ਲਿਆਂਦੇ ਆ ਜੀ।
ਇਹ ਮਨਵੀਰ ਲਈ ਗਰਮ ਸੂਟ ਲੈ ਕੇ ਆਈ ਸੀ।
ਆਹ ਬਹੁਤ ਸਵਾਦ।
ਕੁਝ ਕੱਪੜੇ ਆ ਗਏ ਆ। ਉਹ ਸੇਲਾਂ ਸੂਲਾਂ ਲੱਗਦੀਆਂ ਹੀ ਆ, ਆਪਾਂ ਦੇਖੇ ਜੀ ਕੱਪੜੇ ਕੱਲ੍ਹ ਕੀ ਸੀ ਉੱਥੇ, ਸਾਨੂੰ ਕਿੰਨੇ ਜਾਣੇ ਮਿਲੇ ਉੱਦਾਂ ਕੱਲ੍ਹ ਉੱਥੇ, ਪਰ ਹੈ ਨਹੀਂ ਉੱਥੇ ਕੱਪੜੇ ਕੋਈ ਕੰਮ ਦੇ ਨਹੀਂ, ਕੋਈ ਫਾਇਦਾ ਨਹੀਂ ਹੈਗਾ। ਜਿਹੜੀ ਤੁਸੀਂ 500 ਦੀ ਚੀਜ਼ ਦੇਣੀ, ਉੱਥੇ 200 ਹੋਰ ਪੈਣਾ, ਵਧੀਆ ਮਿਲ ਜਾਂਦੀ ਆ।
ਆਹ ਪੈਂਟ ਕਰਵਾ ਕੇ ਲਿਆਉਣੀ ਬਾਹਰੋਂ, ਆਹ ਵੀ ਟੌਪ ਵੀ ਕਰਵਾ ਲਿਆ ਮੰਮਾ ਦੀ ਕੋਟੀ।
ਇਹਨੂੰ ਹੱਥ ਨਾਲ ਚਿੱਟੇ ਕੱਪੜੇ ਨੂੰ ਬਹੁਤ ਪੈਂਦੇ ਹੁੰਦੇ।
ਹਾਂ, ਹੈ ਨਹੀਂ, ਮੈਨੂੰ ਨਹੀਂ ਸਵਾਲ ਹਾਏ, ਹੋਰ ਤਰ੍ਹਾਂ ਹੁੰਦਾ ਹੀ।
ਕੀ ਆ, ਸਹੀ ਨਹੀਂ ਹੁੰਦੇ ਇਹ, ਪੁਰਾਣੇ ਪਏ ਹੋ ਹਨਾ। ਤੈਹਾਂ ਦੇ ਕਿੱਦਾਂ ਲਾਉਂਦੀ ਆ, ਗੰਦੇ ਹੋ ਜਾਣੇ ਜਲਦੀ, ਇਹਨਾਂ ਨੂੰ ਨਾ ਵਾਰ-ਵਾਰ ਕੱਢੀ।
ਚਿੱਟਾ ਕੱਪੜਾ ਬਾਰ ਬਾਰ ਕੱਢਣ।
ਉਹ ਪਾਲੀ ਜਦੋਂ ਹੁਣ ਤੂੰ ਵਿਆਹ ਤੇ ਪਾਉਣੇ ਆ ਬਾਅਦ ਚ ਆਰਾਮ ਨਾਲ।
ਉਹਨਾਂ ਕਿਹੜਾ ਕੱਢਣੇ ਆ।
ਆਹ ਬਹੁਤ ਸੋਹਣੀ ਲੱਗੀ ਮੈਨੂੰ ਜੈਕਟ ਜੀ।
ਇਹ ਛੋਟੀ ਨੀ ਪ੍ਰੀਤੀ ਲੈ ਲਈ ਥੋੜੀ ਜਿਹੀ।
ਇੱਦਾਂ ਦੀ ਹੁੰਦੀ ਆ ਮੰਮੀ।
ਨਹੀਂ, ਏਦਾਂ ਨਹੀਂ।
ਹੈਂ? ਇਹ ਕੱਲੇ ਕੱਲੇ ਮਹਿੰਗੇ ਦਿੱਤੇ ਹੋਣੇ ਵਾਲੇ।
ਮਹਿੰਗੇ ਆ ਇਹ। ਇਹ ਉੱਦਾਂ ਵੀ ਮੋਟੇ ਆ ਨਾ ਫੇਰ, ਨਾਲੇ ਇਹ ਕਿਹੜਾ ਖਰਾਬ ਹੋਣੇ ਆ। ਇਹ ਉਹ ਥੋੜ੍ਹਾ ਵੀ ਇੱਕ ਵਾਰੀ ਪਾ ਲਿਆ ਬਸ, ਬਾਅਦ ਚ ਪੈਣਾ ਨਹੀਂ ਹੈਗਾ। ਜੇ ਜਿੰਨੀ ਵਾਰੀ ਮਰਜ਼ੀ ਪਾਓ।
ਜਿੰਨਾ ਟਾਈਮ ਮਰਜ਼ੀ ਪਾਈ।
ਇਹ ਦੂਜੇ ਆ, ਇਹ ਵਧੀਆ ਆ।
ਬੈੱਡ 'ਤੇ ਰੱਖਣੇ ਨੇ ਕੱਪੜੇ।
ਉੱਪਰ ਰੱਖੇ ਆ ਉਹ।
ਆ ਬਾਕਸ ਬੈੱਡ 'ਚ ਰੱਖ ਲਾ ਉੱਪਰ, ਥੱਲੇ ਐਵੇਂ।
ਆ ਮੈਨੂੰ ਤਾਂ ਪਸੰਦ ਆ ਕਿਉਂਕਿ ਮੈਂ ਨਾ ਜੋ ਸਲਵਾਰ ਸੂਟ ਵਗੈਰਾ ਪਾਉਂਦੀ ਆ ਨਾ, ਉਹਦੇ ਉੱਪਰ ਦੀ ਪੈ ਮੈਨੂੰ, ਕਿਉਂਕਿ ਹਾਫ ਸਲੀਵ ਬਹੁਤ ਸੋਹਣੀ ਲੱਗਦੀ ਆ।
ਉੱਪਰ ਦੀ ਪੈ ਜਾਣਾ ਇਹਦੇ।
ਆਹ ਦੇਖ ਲੈ, ਮੁੰਡੇ ਨੇ ਜਰਾਬਾਂ ਵੀ ਲਾ ਲਈਆਂ, ਬੂਟ ਵੀ ਲਾ ਲਏ।
ਸੋਹਣਾ ਲੱਗਣਾ।
ਓਕੇ।
ਤੁਹਾਨੂੰ ਬਿੱਕੂ ਦੇ ਕੱਪੜੇ ਦਿਖਾਵਾਂ।
ਮੈਂ ਲੈਂਦਾ ਨਹੀਂ ਸੀ, ਮੈਂ ਧੱਕੇ ਨਾਲ ਮੈਨੂੰ ਲੈ ਕੇ ਦਿੱਤੇ, ਕਹਿੰਦੇ ਲੈ ਲਾ ਲੈ ਲਾ ਤੂੰ ਵੀ ਇੱਦਾਂ ਉੱਦਾਂ ਵੀ ਚੱਲ ਨਾ।
ਤਾਂ ਵੀ ਲੈਣੇ ਹੀ ਆ ਜੀ ਹੋਰ ਤੈਨੂੰ।
ਮੈਂ ਹਜੇ ਲੈਣੇ ਸੀ, ਮੈਂ ਰੋਕਿਆ ਰੋਕ ਕੇ ਲੈਣੇ ਸੀ, ਬਟ ਫਿਰ ਵੀ ਚਲੋ ਲੈ ਲਏ ਫਿਰ ਕੱਪੜੇ ਆਪਾਂ, ਕਿਉਂਕਿ ਵਿਆਹ ਵੀ ਸਾਡੀ ਮਾਸੀ ਦੀ ਕੁੜੀ ਦਾ ਜੀ।
ਜੁੱਤੀ ਵੀ ਲਈ ਆ।
ਜੁੱਤੀ ਵੀ ਲਿਆਂਦੀ ਆ ਜਿਹੜੀਆਂ ਵੱਜਣੀਆਂ ਇਹਦੇ ਹੁਣ।
ਉਹ ਤਾਂ ਤੂੰ ਘਰੇ ਹੀ ਪਾਉਣੀ ਆ।
ਠ ਠ ਠ ਠ।
ਲਾਗੇ ਸਾਗੇ ਜਾਣ।
ਜੁੱਤੀ ਕਿੱਥੇ ਗਈ ਵਾਲੀ?
ਆਹ ਪਈ ਆ।
ਲਿਆਓ ਤਾਂ। ਆ ਲਿਆਂਦੀ ਮੈਂ ਪੈਂਟ। ਪੈਂਟ ਵੇਖ ਕਿੰਨੀ ਸੋਹਣੀ ਹੈ ਨਾ।
ਮੈਨੂੰ ਬਹੁਤ ਪਿਆਰੀ ਲੱਗੀ। ਮੈਨੂੰ ਪਾਕਟ ਵਧੀਆ ਲੱਗੀ।
ਹੋਰ ਕੀ ਲੈਂਦੇ ਸੀ ਕੱਪੜੇ ਮੇਰੇ ਬਾਕੀ? ਨਾਲੇ ਪਾ ਪੂ ਕੇ ਦੇਖ ਲੈਂਦਾ ਨਾ ਕੱਪੜੇ।
ਹਾਂ, ਨਾਲੇ ਚੈੱਕ ਕਰਕੇ ਦੇਖੋ,
ਹੂੰ।
ਕਿਉਂਕਿ ਤੁਸੀਂ ਇੱਥੇ ਚੈੱਕ ਵੀ ਨਹੀਂ ਕਰਦੇ ਹੁੰਦੇ ਨਾ।
ਅੱਜ ਬਾਲ ਬੂਲ ਵੀ ਨਹੀਂ ਕਟਾਉਣੇ, ਸਾਰਾ ਭੋਪਰੀ ਬੰਦ, ਅੱਜ ਵਿਹਲਾ ਸੀ ਮੈਂ। ਆਹ ਬਹੁਤ ਵਧੀਆ ਲੱਗੀ ਮੈਨੂੰ ਪ੍ਰੀਤ।
ਤੁਹਾਨੂੰ ਪਤਾ ਤੁਸੀਂ ਇੱਕ ਵਾਰੀ ਭੋਗਪੁਰ ਤੋਂ ਵੀ ਲਈ ਸੀ ਏਦਾਂ ਦੀ,
ਹੂੰ।
ਪਰ ਚੈੱਕ ਸੀਗੀ।
ਤੇ ਕਾਲ ਵਾਲੀ ਬਹੁਤ ਨਿੱਘਾ ਇਹ ਪ੍ਰੀਤ।
ਪਾਕਟ ਵੀ ਖੁੱਲੀ ਡੁੱਲੀ ਆ।
ਹੈ?
ਪਾਕਟ ਵੀ ਖੁੱਲੀ ਡੁੱਲੀ ਆ।
ਵਧੀਆ ਨਾ। ਜਾਂ ਤਾਂ ਪੈਂਟ ਪਾ ਕੇ ਦੇਖੀ ਕਿੱਦਾਂ ਲੱਗਦੀ ਹੈ।
ਰੋਟੀ ਲੈਣ ਚੱਲਾ ਦਾਦੀ ਕੋਲ।
ਹੈ?
ਰੋਟੀ ਲੈਣ ਚੱਲਾ ਦਾਦੀ ਕੋਲ।
ਉਹ ਕਹਿੰਦਾ
ਮੈਨੂੰ ਕੀ ਹੋਇਆ?
ਬਹੁਤ ਬਹੁਤ ਚੀਜ਼ ਤਕੜੀ ਹੈ ਇਹ।
ਖਲਾਰਾ ਨਹੀਂ ਪੈਣ ਦਿੰਦਾ, ਖਲਾਰਾ ਕਹਿੰਦਾ ਚੱਕੋ ਉੱਥੋਂ। ਉਹ ਉੱਥੋਂ ਰਸੋਈ ਦੇ ਉੱਪਰ ਉਹਦੇ ਪਿਆ ਸੀ ਕਾਫੀ ਦਾ ਪੇਪਰ ਜਿਹਾ, ਬਾਹਰ ਸੁੱਟਤਾ।
ਹੈਂ? ਅੱਛਾ। ਆ ਗਈ ਆ।
ਰੋਟ ਦੇ ਦੇ ਪਾਣੀ ਨਾਲ ਯਾਰ।
ਉਹ ਬੱਲੇ ਬੱਲੇ, ਉਹ ਮੇਰੀ ਇਹ ਕਦੋਂ ਲਿਆਂਦੇ ਸੀ ਮੈਂ?
ਆਹ ਪਤਾ ਜਦੋਂ ਆਂਦੇ ਸੀ।
ਉਹ ਤੁਹਾਡੀ ਨੂੰ ਉਹ ਕਿਉਂ ਕਰਦਾ? ਹਾਂ,
ਮਨੂ, ਆਹ ਦੇਖੀ, ਦੰਦ ਮੇਰੇ ਇੰਨੇ ਕਾਇਮ ਆ, ਭਾਵੇਂ ਮੂੰਹ ਚ ਦੰਦ।
ਦੇਖਿਆ, ਮੈਂ ਵੀ ਕੱਢ ਲੈਣਾ ਹੁਣ,
ਖਰੋਟ ਦੀ ਮਸ਼ਹੂਰ।
ਪਰ ਮੈਨੂੰ ਖਾ ਲੈਂਦੇ।
ਪ੍ਰੀਤੀ ਦੇ ਦੰਦ ਹਿੱਲ ਗਿਆ।
ਆਏ।
ਹਾਂ, ਖਰਾਬ ਆ।
ਖਰਾਬ ਨਹੀਂ ਹੋਣੇ, ਉੱਦਾਂ ਹੋਣੇ ਕੋੜੇ ਜੇ।
ਨਹੀਂ, ਹੂੰ, ਸਹੀ ਆ। ਹਾਂ ਮਨੂ, ਸਹੀ ਆ।
ਆਏ ਹਾਏ। ਤੇ ਬਾਕੀ ਜਿਹੜਾ ਸਾਡਾ ਕੰਮ ਆ ਉਹ ਅਸੀਂ ਕਰ ਲਈਏ।
ਹੌਲੀ ਹੌਲੀ।
ਤੇ ਮੰਮਾ ਮਟਰ ਬਣਾਉਣੇ ਆ ਨਾ, ਮਟਰ ਕੱਢੀਏ।
ਮਟਰ ਅਸੀਂ ਇਹ 'ਚੋਂ ਕੱਢ ਲੈਣੇ ਤੇ ਨਹੀਂ ਨਹੀਂ, ਇਹ 'ਚੋਂ ਕੱਢ ਲੈਣੇ ਆ। ਤੇ ਰਾਤੀ ਅਸੀਂ ਰਾਤੀ ਕਿੰਨੇ ਵਜੇ ਆਏ ਮੰਮਾ ਆਪਾਂ? ਮੈਂ ਹੈ ਮੰਮਾ 9 ਵਜੇ ਆਏ ਸੀਗੇ ਤੇ ਹਜੇ ਵੀ ਅਸੀਂ ਉੱਠੇ ਅੱਜ ਲੇਟ ਹੀ ਸੀਗੇ ਸਾਰੇ ਜਾਣੇ ਹੀ। ਤੇ ਤਾਂ ਕਰਕੇ ਬਾਹਰ ਕਿਉਂਕਿ ਠੰਡ ਆ, ਕੀ ਕਰਨਾ ਹੁੰਦਾ ਜਲਦੀ ਉੱਠ ਕੇ, ਲੇਟ ਹੀ ਉੱਠੇ ਸੀ।
ਹਾਂ।
ਤੇ ਹੁਣ ਆਪਾਂ ਲੱਗੇ ਆ ਕੰਮ ਕੁਮ ਕਰਨ।
ਜਾਂ ਤੂੰ ਸੁੱਕਾ ਕੱਟਣਾ ਸੀ ਬਾਹਰ ਉਹ ਤੇ ਤਰੇਲ ਪੈ
ਕੱਢਦੀ ਆ। ਅੱਛਾ, ਕੱਢਦੀ ਆ।
ਮਟਰ ਇੱਥੋਂ ਕੱਢ ਲਈ।
ਤੁਸੀਂ ਇੱਥੇ ਮਟਰ ਕੱਢ ਲਓ। ਮਮਾ, ਆਲੂ ਵਗੈਰਾ ਮੰਗਾ ਲੈਣੇ ਸੀ ਨਾ।
ਆਲੂ ਆਏ ਆ ਅੰਦਰ।
ਅੱਛਾ, ਹਾਂਜੀ। ਕਿਹੜੀ? ਜਾ ਦਾਦੀ ਕੋਲੋਂ ਲੈ ਲਓ, ਜਾਓ ਦਾਦੀ ਕੋਲੋਂ ਲੈ ਲਓ। ਲੱਲੂ ਰਾਮ ਸਾਡਾ ਮੁੰਡਾ ਜਿਹੜਾ ਨਾ, ਕੱਲ ਕੱਪੜੇ ਜਿਹੜੇ ਸੀ ਇਹ ਕਾਫੀ ਧੋਣ ਵਾਲੇ ਸੀਗੇ ਤੇ ਧੋ ਧੂ ਕੇ ਹੁਣ ਆਪਾਂ ਰੱਖ ਦਿੱਤੇ ਇੱਥੇ ਕੀ, ਕਿਉਂਕਿ ਬਾਹਰ ਧੁੱਪ ਧੁੱਪ ਤਾਂ ਹੈ ਨਹੀਂ ਉਹ। ਹੁਣ ਇਹਨਾਂ ਨੂੰ ਮਾੜੀ ਜਿਹੀ ਹਵਾ ਲਗਾ ਦਾਂਗੇ, ਹਵਾ ਵਗੈਰਾ ਲੱਗ ਜੂਗੀ ਇਹਨਾਂ ਨੂੰ। ਹੁਣ ਮੈਂ ਮੰਜਾ ਜਿਹੜਾ ਬਾਹਰ ਕੱਢ ਲਵਾਂ।
ਕਰੀਏ ਹੁਣ ਆਲੂ ਲੈਣੇ, ਪਿਆਜ਼ ਲੈਣੇ।
ਆਲੂ ਪਿਆਜ਼, ਆਲੂ ਪਿਆਜ਼, ਆਲੂ ਪਿਆਜ਼ ਜਿਹਨੂੰ ਚਾਹੀਦੇ ਉਹ ਲੈ ਜਾਓ ਸਾਡੇ ਘਰੋਂ।
ਉਹ ਆਲੂ ਛਿੱਲਣ ਵਾਲੀ ਤੇ
ਆਲੂ ਸੀਲਣੇ ਬਾਲੂ। ਤੇ ਮੰਮਾ, ਆਲੂ ਕਿੰਨੇ ਕੁ ਲਿਆਵਾਂ? ਚਾਰ ਪੰਜ ਕੁ ਆਲੂ ਹੈ ਵੀ ਨਿੱਕੇ ਨਿੱਕੇ ਜਿਹੇ ਹੀ ਆ ਇਹ, ਨਿੱਕੇ ਨਿੱਕੇ ਜਿਹੇ ਆਲੂ ਆ। ਚਲੋ ਜੀ, ਆਲੂ ਪਿਆਜ਼ ਤਾਂ ਮੈਂ ਚੱਕ ਲਿਆ। ਤੇ ਮਨਵੀਰ ਕੀ ਕਰਦਾ ਪਿਆ? ਓਏ ਨੰਨੂ ਨੰਨੂ,
ਆਹ ਮਟਰ ਦਾਣਾ ਚੱਕੀ ਨਿੱਕੀ ਬਹਿ ਗਿਆ।
ਅਸੀਂ ਬਣਾ ਲਈਏ। ਸੌਰੀ, ਕੱਢ ਲਈ ਆਲੂ ਮਟਰ।
ਪਤਾ ਨੀ ਕਿਉਂ ਠੰਡ ਇੰਨੀ ਲੱਗਦੀ। ਹਾਂ।
ਅੱਛਾ ਲੋ ਜੀ ਇੱਧਰ ਜੀ, ਲੋ ਜੀ ਇੱਧਰ ਆਪਣੇ ਆਲੂ ਵਾਲੇ ਪਰੌਂਠੇ ਬਣਨ ਲੱਗੇ ਅੱਜ।
ਨਹੀਂ,
ਆਲੂ ਵਾਲੇ ਪਰੌਂਠੇ ਨਹੀਂ ਬਣਨੇ।
ਹਾਂ, ਕਾਹਦੇ ਵਾਲੇ? ਗੋਭੀ ਵਾਲੇ?
ਇਹਨੂੰ ਪੁੱਛ ਵੀ ਆਲੂ ਕੱਚੇ ਬਣਾਉਣੇ।
ਆਲੂ ਮਟਰ ਸਬਜ਼ੀ ਅੱਜ ਕੰਪਲੀਟ ਲੱਗੇ ਕਰਨ।
ਆਹ ਦੇ ਮਟਰ ਮੰਗਦਾ ਸੀ, ਮੈਂ ਲਕੋ ਲੈ।
ਅੱਛਾ,
ਮਗਰੋਂ ਸਾਈਕਲੀ ਮੁੰਦੀ ਮਾਰ ਕੇ ਤਾਂ ਉਹਦੇ ਤੇ ਲੱਤਾਂ ਮਾਰਦਾ ਸੀ, ਤੋੜਦਾ ਸੀ।
ਇੱਧਰ ਆ ਓਏ, ਕੁੜੀ ਬਣੀ ਅੱਜ ਅੱਜ ਤੇ ਕੁੜੀ ਬਣੀ ਹੋ।
ਤੇ ਜਦੋਂ ਮੈਨੂੰ ਪਤਾ ਲੱਗ ਗਿਆ ਪਾਪਾ ਆ ਗਏ।
ਕੁੜੀ, ਉਹ ਮੇਰੀ ਕੁੜੀ ਬਣੀ ਅੱਜ ਤੂੰ। ਲੈ ਲੈ, ਕੁੜੀ ਬਣੀ ਆ ਦੀਦੀ ਅੱਜ ਇਹ ਕੁੜੀ। ਆਹੋ ਆਹੋ, ਐਂਜਲ ਪਾਉਂਦੀ ਹੁੰਦੀ। ਹਾਂਜੀ ਹਾਂਜੀ। ਅੱਛਾ, ਕਹਿੰਦਾ ਗੱਡੀ ਚਲਾ ਕੇ ਦੇ ਜੀ ਇੱਕ ਮਿੰਟ। ਚੱਲ ਇੱਧਰ ਸਾਡੇ ਅੱਜ ਉਹ ਆ ਕੀ ਹੋਇਆ?
ਮੈਂ ਕਿਤੇ ਹੋਰ ਵੀ ਲੈ ਲੈ ਦੋ ਚਾਰ।
ਪ੍ਰੀਤੀ ਨੇ ਕੱਲ ਦਾ ਜਿਹੜਾ ਟਰੈਕ ਸੂਟ ਲਿਆਂਦਾ, ਅੱਜ ਪਾ ਲਿਆ, ਟੋਰ ਕੱਢ ਲਈ ਆ। ਲਓ ਜੀ, ਟਰੈਕ ਸੂਟ
ਪਾਉਣਾ ਹੀ ਆ।
ਪਾਉਣਾ ਹੀ
ਜਿਹੜਾ ਅੱਜ ਤੁਹਾਨੂੰ ਦਿਖਦਾ ਹੋਇਆ ਪਾਇਆ, ਇਹ ਕੱਲ ਲਿਆ ਹੋਇਆ ਜੀ 1200 ਦਾ।
ਮੇਰਾ ਕਿੰਨੇ ਦਾ ਆਇਆ?
ਤੁਹਾਡਾ ਮਹਿੰਗਾ।
ਹਾਏ, ਕਿੰਨੇ ਦਾ?
ਮੇਰਾ 1200 ਦਾ, ਤੁਹਾਡਾ ਮਹਿੰਗਾ ਹੋਣਾ 2-300।
ਇਹਦੇ ਕਿੰਨੇ ਦਾ ਸੀ?
ਪਤਾ ਨਹੀਂ, ਉਹ ਮੰਮੀ ਨੇ ਵੀ ਪਾਇਆ, ਮੰਮੀ ਨੇ ਜਾਣ ਕੇ ਸ਼ੋਲ ਲਿਆ ਵੀ ਦਿਖੇ ਨਾ।
ਪੁੱਛਿਆ
ਕੀ ਗਿਆ? ਭੈਣਾਂ ਨਾਲ ਗੱਲਾਂ ਕਰਦੇ, ਭੈਣ ਜੀ ਨਾਲ ਗੱਲ ਕਰਦੇ।
ਭੈਣ ਦੱਸਦਾ ਵੀ ਨਹੀਂ, ਏਦਾਂ ਕਹਿੰਦੀ ਆ।
ਆਹੋ, ਦੀਦੀ ਨੂੰ ਸ਼ਿਕਾਇਤਾਂ ਲਾਉਂਦੇ ਮੇਰੀਆਂ ਤਾਂ, ਦੀਦੀ ਨੂੰ ਸ਼ਿਕਾਇਤਾਂ ਲਾਉਂਦੇ।
ਹਨਾ। ਹਾਂ, ਉਹ ਹੋਰ ਨਹੀਂ ਕਿਸੇ ਨੂੰ ਲਾਉਂਦਾ।
ਹਾਂ, ਦੀਦੀ ਨੂੰ ਨੀਦਰਲੈਂਡ ਵਿਚਾਰੀ
ਵੱਡੀ ਆ।
ਵਿਚਾਰੀ ਸਾਡੇ 'ਚ ਫਸ ਜਾਂਦੀ।
ਕੋਈ ਵੀ ਗੱਲਬਾਤ ਫੈਸਲਾ ਉਹੀ ਕਰਾਉਂਦੀ ਆ।
ਉਹੀ ਫੈਸਲਾ ਸਾਡੇ ਵਕੀਲ ਜੀ ਆ, ਸਾਡੇ ਵਕੀਲ ਜੀ ਆ ਉਹ।
ਵੱਡੇ।
ਉਹ ਵਿਚਾਰੀ ਹਰ ਵਾਰੀ ਫਸ ਜਾਂਦੇ ਆ।
ਆ ਆਹੀ ਦੇਖੋ ਜੀ, ਸਾਡਾ ਮਟਰ ਪਨੀਰ ਨਾਲ ਚੌਲ, ਨਾਲ ਮੱਕੀ ਦੀ ਰੋਟੀ।
ਮਟਰ ਪਨੀਰ, ਚੌਲ, ਕਣਕ ਦੀ ਵੀ ਰੋਟੀ।
ਕਣਕ ਦੀ ਵੀ ਆ, ਮੱਕੀ ਦੀ ਵੀ ਆ, ਜਿੱਦਾਂ ਜਿੱਦਾਂ ਦੀ ਕਿਸੇ ਨੇ ਖਾਣੀ ਖਾ ਸਕਦਾ।
ਸਾਡੇ ਘਰੇ ਅਲੱਗ-ਅਲੱਗ ਡਿਮਾਂਡਾਂ ਦੀ ਆ।
ਹੂੰ। ਜੋ
ਅੱਜ ਹੋ ਗਈ ਇੱਕ ਕਲੋਲ। ਕਿੱਦਾਂ ਅੱਜ ਲੇਟ ਸੁੱਤੇ ਕਿਉਂਕਿ ਅਸੀਂ ਤਿੰਨਾਂ ਨੇ ਨਾ ਰਾਤ ਇੱਕ ਇੱਕ ਗੋਲੀ ਖਾ ਲਈ, ਠੀਕ ਆ?
ਖਾ ਕੇ ਸੌ ਗਏ।
ਅਸੀਂ ਗੋਲੀ ਇੱਕ ਇੱਕ ਖਾ ਕੇ, ਕਿਉਂਕਿ ਰਾਤੀ ਸਿਰ ਬਹੁਤ ਪੀੜ ਹੁੰਦੇ ਸੀਗੇ। ਅਸੀਂ ਹਾਂ ਪੱਤਾ ਦਿੱਤਾ ਸੀ, ਉਹ ਵਧੀਆ ਬਹੁਤ ਆ ਗੋਲੀ, ਜਿਹੜੀ ਕਾਮਨਲੀ ਗੋਲੀ ਹੁੰਦੀ ਹੈ ਨਾ।
ਉਹ ਫੁੱਫੜ ਨੇ ਦਿੱਤਾ ਸੀ ਪੱਤਾ। ਫੁੱਫੜ ਕਹਿੰਦਾ ਵੀ ਜੇ ਤੁਸੀਂ ਖਾ ਲਓਗੇ, ਸਵੇਰ ਨੂੰ ਦਿਨ ਚੜ੍ਹੇ ਤੇ ਪਤਾ ਲੱਗਣਾ ਵੀ ਕਦੋਂ ਚੜਿਆ, ਇੱਕ ਵਾਰੀ ਸੌ ਗਏ ਤਾਂ।
ਹਾਂ ਹਾਂ, ਅਸੀਂ ਖਾ ਲਈਆਂ, ਅਸੀਂ ਇੱਕ ਇੱਕ ਗੋਲੀ ਖਾ ਲਈ ਹੈ।
ਤਿੰਨਾਂ ਨੇ।
ਤਿੰਨਾਂ ਨੇ ਖਾਧੀ, ਇਹ ਵੀ ਨਹੀਂ ਕਿ ਇੱਕ ਨੇ ਖਾਧੀ।
ਮਨਵੀਰ ਨੇ ਨੀ,
ਮਨਵੀਰ ਨੇ ਨਹੀਂ ਸੀ ਖਾਧੀ, ਉਹ ਟਾਈਮ ਨਾਲ ਉੱਠ ਗਿਆ ਹੈ। ਅੱਛਾ, ਗੱਲ ਕੀ ਹੋਈ, ਅਸੀਂ ਗੋਲੀਆਂ ਗੁਲੀਆਂ ਖਾ ਕੇ ਰਾਤ ਚਾਹ ਚੂਹ ਪੀ ਗਏ, ਸੁੱਤੇ ਤੇ ਹੈ ਤੇ ਵਧੀਆ ਮਤਲਬ ਸੀ।
ਉਹਨੇ ਖਾ ਲਿਆ। ਏਦਾਂ ਦੀ ਗੱਲ।
ਰਾਤ ਸਾਨੂੰ ਟਾਈਮ ਹੋ ਗਿਆ ਜ਼ਿਆਦਾ, ਇਹ ਦੀਦੀ ਉਹਨਾਂ ਨਾਲ ਗੱਲ ਕਰਕੇ ਸੌਂਦੀ ਆ ਤੇ ਰਾਤ ਦੇ ਸਾਨੂੰ 12-1 ਵੱਜ ਜਾਂਦਾ ਸੌਣ ਲੱਗਿਆ। ਮੰਮਾ ਸੌਂ ਜਾਂਦੇ ਟਾਈਮ ਦੇ ਨਾਲ, ਮਨਵੀਰ ਵੀ ਸੌਂ ਜਾਂਦਾ ਤੇ ਅਸੀਂ ਗੱਲਾਂ ਗੁੱਲਾਂ ਕਰਦੇ ਏਦਾਂ ਹੀ ਸੌਂ ਗਏ, ਲੰਮੇ ਪੈ ਗਏ, ਨੀਂਦ ਆ ਗਈ, ਪਤਾ ਨਹੀਂ ਲੱਗਾ। ਸਵੇਰੇ ਜਾ ਕੇ ਤੜਕੇ ਮੈਂ 7 ਵਜੇ ਉੱਠੀ ਸੀਗੀ, ਉਦੋਂ ਮੈਂ ਮਤਲਬ ਫਰੈਸ਼ ਵਗੈਰਾ ਹੋ ਕੇ ਮੈਂ ਫੇਰ ਜਾ ਕੇ ਅੰਦਰ ਲੰਮੇ ਪੈ ਗਈ। ਮੰਮਾ ਵੀ ਸਵੇਰੇ 8 ਵਜੇ ਉੱਠੇ ਹਨਾ, ਮੰਮਾ 8 ਵਜੇ ਉੱਠੇ ਤੇ ਮੰਮਾ ਵੀ ਜਾ ਕੇ ਸੌਂ ਗਏ।
ਮੈਂ 8 ਵਜੇ। ਮੈਂ ਫੇਰ ਜਾ ਕੇ
ਹੁਣ ਸਾਨੂੰ ਤਿੰਨਾਂ ਨੂੰ ਏਦਾਂ ਹੁੰਦਾ ਹੈ ਨਾ ਕਿ ਪਹਿਲਾਂ ਮਤਲਬ ਮੰਮਾ ਉੱਠ ਜੇ ਜਾਂ ਮੈਂ ਉੱਠ ਜਾ, ਸਾਨੂੰ ਏਦਾਂ ਹੁੰਦੀ ਰਹਿੰਦੀ ਕਿ ਹਾਏ ਅਸੀਂ ਇਕੱਲੇ ਉੱਠ ਕੇ ਕੀ ਕਰਾਂਗੇ, ਕੀ ਕਰਾਂਗੇ, ਤੇ ਸਾਰੇ ਉੱਠਣ ਇਕੱਠੇ ਹੈ।
ਸਾਰੇ ਉੱਠਣ ਇਕੱਠੇ। ਹੈਂ।
ਤੇ ਮਨਵੀਰ ਨਾ ਜਿਹੜਾ ਸਾਡਾ ਐਡਾ ਉਹ ਆ ਨਾ, ਇਹਨੇ ਸਵੇਰ ਨੂੰ ਨਾ ਕਹਿਣ ਲੱਗ ਜਾਊਗਾ ਮੈਨੂੰ ਦੁੱਧ ਦਿਓ ਜਾਂ ਮੈਨੂੰ ਪਾਣੀ ਦੇ ਦਿਓ।
ਇਹ ਸਵੇਰ ਨੂੰ ਨਾ ਉੱਠ ਕੇ ਫੋਨ ਮੰਗਦਾ, ਮੈਂ ਫੋਨ ਲਕੋਤਾ। ਇਹ ਉਹਨਾਂ ਟਾਈਮ ਰੋਈ ਗਿਆ, ਫਿਰ ਨੀਂਦ ਕਿੱਥੋਂ ਆਉਣੀ ਹੈ ਜਵਾਕ ਦੇ ਨਾਲ? ਨੀਂਦ ਥੋੜਾ ਹੁੰਦੀ ਏਦਾਂ। ਫਿਰ ਅਸੀਂ ਉੱਠ ਗਏ। ਅੱਛਾ, ਟਾਈਮ ਹੋ ਗਿਆ 11 ਦਾ, ਮੈਂ ਇਹਨਾਂ ਨੂੰ ਉਠਾਇਆ ਨਹੀਂ, ਠੀਕ ਆ। ਮੈਂ ਮਨਵੀਰ ਨਾਲ ਮਤਲਬ ਖੇਡਦੀ ਖੂਡਦੀ ਰਹੀ ਤਾਂ ਟਾਈਮ ਹੋ ਗਿਆ ਜ਼ਿਆਦਾ, ਇਹਨਾਂ ਨੂੰ ਮੈਂ ਉਠਾਇਆ ਨਹੀਂ। ਮੈਂ ਕਿਹਾ ਚੱਲ ਰਾਤ ਲੇਟ ਸੁੱਤੇ ਆ ਤੇ ਚੱਲ ਕੋਈ ਗੱਲ ਨਹੀਂ, ਸੌਂ ਹੋ ਜਾਵੇ। ਇਹ ਸੁੱਤੇ ਰਹੇ, ਠੀਕ ਆ। ਇਹਨਾਂ ਨੇ ਅੱਜ ਜਿਮ ਜਾਣਾ ਸੀ, ਜਿਮ ਵੀ ਨਹੀਂ ਜਾ ਹੋਇਆ ਕਿਉਂਕਿ ਟਾਈਮ ਬਹੁਤ ਲੇਟ ਬਹੁਤ ਹੋ ਗਿਆ ਸੀ।
ਅੱਜ ਗਏ ਨੀ। 11 ਵਜੇ ਤਾਂ ਮੈਂ ਵੀ ਅੱਜ ਉੱਠੀ ਆ, ਮੈਨੂੰ ਤਾਂ ਪਤਾ ਹੀ ਨੀ ਲੱਗਾ ਦੂਜੀ ਵਾਰੀ ਸੌਂ ਗਈ।
ਤੇ ਇਹ ਮੈਨੂੰ ਪਤਾ ਕੀ ਕਹਿੰਦੇ, ਜਦੋਂ ਉੱਠੇ ਕਹਿੰਦੇ ਟਾਈਮ ਕਿੰਨਾ ਹੋ ਗਿਆ? ਮੈਂ ਕਿਹਾ 11 ਵੱਜ ਗਏ। ਤਾਂ ਇੰਨਾ ਟਾਈਮ ਹੋ ਗਿਆ, ਇੰਨਾ ਟਾਈਮ ਹੋ ਗਿਆ। ਮੈਂ ਕਿਹਾ, ਕਹਿੰਦਾ ਮੰਮਾ ਕਿੱਥੇ ਆ? ਮੈਂ ਕਿਹਾ ਕੋਠੇ ਤੇ। ਹਜੇ ਸੁੱਤੇ ਹੀ ਆ? ਇਹ ਮਤਲਬ ਮੈਨੂੰ ਗੁੱਸੇ 'ਚ ਕਹਿੰਦੇ ਇਹ ਹਜੇ ਸੁੱਤੇ ਹੀ ਆ?
ਮੈਨੂੰ ਵੀ ਨੀ ਪਤਾ।
ਮੈਂ ਕਿਹਾ ਹਾਂ ਮੰਮੀ, ਹਜੇ ਸੁੱਤੇ ਹੀ ਆ। ਤੇ ਮੰਮਾ ਸੁੱਤੇ ਆ ਸੀ ਕੋਠੇ ਤੇ। ਕਹਿੰਦੇ ਜਾ ਕੇ ਮੰਮੀ ਨੂੰ ਦੇਖਿਆ ਕੋਠੇ ਤੇ। ਮੈਨੂੰ
ਹੈਗੀ ਵੀ ਆ।
ਕਹਿੰਦੇ ਜਾ ਕੇ ਮੰਮੀ ਨੂੰ ਕੋਠੇ ਤੇ ਦੇਖ ਕੇ ਆ ਵੀ ਮੰਮੀ ਅਜੇ ਉੱਠੀ ਕਾਹਤੋਂ ਨਹੀਂ ਵੀ।
ਮੈਨੂੰ ਤਾਂ ਇਹਦੀ ਆਵਾਜ਼ ਸੁਣ ਪਈ ਸੀਗੀ, ਮੈਂ ਕਿਹਾ ਉੱਠ ਗਏ ਆ।
ਹਾਂ, ਤੇ ਫਿਰ ਮੰਮੀ ਵੀ ਉੱਠ ਕੇ ਥੱਲੇ ਨੂੰ ਆ ਗਏ। ਮੈਂ ਚੱਲੀ ਸੀ ਹਜੇ ਕੋਠੇ ਤੇ, ਤੇ ਫਿਰ ਮੰਮਾ ਥੱਲੇ ਨੂੰ ਆ ਗਏ। ਅੱਛਾ, ਅਸੀਂ ਮੰਮਾ ਮੀਂਹ ਆ ਗਿਆ ਲੱਗਦਾ ਬਾਹਰ, ਮੀਂਹ ਆ ਗਿਆ।
ਹੈਂ? ਵਾਓ, ਕਿੱਥੇ ਆ?
ਵਾਹ, ਲੱਗਦਾ ਮੈਨੂੰ ਮੀਂਹ ਆ ਲੱਗਦਾ।
ਹੈਂ? ਉਹ ਮੈਨੂੰ ਹੀ ਦਿਸਣੋਂ ਹਟ ਗਿਆ। ਨਹੀਂ ਉਹ ਨਹੀਂ, ਉਹ ਕੱਪੜੇ ਵੀ ਨਵੇਂ ਤੋਂ ਬਾਹਰ ਹੀ ਰੱਖੇ ਆ।
ਨਹੀਂ ਆ। ਤੇ ਇਦਾਂ ਕੀ ਇਦਾਂ ਹੋਈ ਸਾਡੇ ਨਾਲ।
ਨਹੀਂ ਤੇ ਮੈਂ ਕਿਹਾ ਸਾਡੇ ਨਾਲ ਬਹੁਤ ਗਾ ਸੁੱਤਿਆਂ ਨੂੰ ਪਤਾ ਨੀ ਲੱਗਦਾ।
ਮਨਰਾਜ, ਇੱਕ ਇੱਕ ਮਿੰਟ, ਫੋਨ ਆਂਦਾ ਪਿਆ ਉਹ ਵਿੱਚ ਗੱਡੀ ਦੇ ਆ।
ਬੱਦਲ ਦਾ ਹੋ ਗਿਆ, ਮੈਨੂੰ ਲੱਗਦਾ ਮੀਂਹ ਆ ਜਾਣਾ।
ਆ ਜਾਣਾ ਮੀਂਹ। ਤੇ ਜਿਹੜੀਆਂ ਸਬਜ਼ੀਆਂ ਸੀਗੀਆਂ ਸਾਨੂੰ ਕੱਲ ਭੂਆ ਹੁਣਾਂ ਨੇ ਕਿੰਨੀਆਂ ਹੀ ਦੇਤੀਆਂ ਸਬਜ਼ੀਆਂ, ਤੁਹਾਨੂੰ ਦਿਖਾਉਣੇ ਆ।
ਹਾਂ, ਉਹ ਤਾਂ ਆਉਂਦੇ ਪਏ ਆ।
ਆਹ ਦੇਖੋ ਟੋਕਰੀ ਭਰੀ ਪਈ ਪੂਰੀ। ਆਹ ਦੇਖੋ, ਇਹ ਅਸੀਂ ਬਣਾ ਵੀ ਲਈਆਂ ਥੋੜੀਆਂ। ਕੱਲ ਮੂਲੀਆਂ ਵੀ ਸੀਗੀਆਂ, ਮੂਲੀਆਂ ਦੇ ਪਰੌਂਠੇ ਬਣਾ ਲਏ ਸੀ। ਤੇ ਜੋ ਵੀ ਸੀ ਲਟਰਮ ਪਟਰਮ, ਇੱਕ ਗੋਭੀ ਬਣਾ ਲਈ ਕੱਲ, ਪਰਸੋਂ ਗੋਭੀ ਬਣਾਈ ਸੀ, ਮਟਰ ਅੱਜ ਬਣਾ ਲਏ ਆ, ਗਾਜਰ ਉੱਦਾਂ ਹੀ ਪਈਆਂ ਕਿਉਂਕਿ ਅਸੀਂ ਇਹਦਾ ਬਣਾਉਣਾ ਆ ਗਜਰੇਲਾ।
ਮਟਰ ਅੱਜ ਬਣਾਇਆ ਸੀ, ਕੱਲ ਨੂੰ ਬਣਾਵਾਂਗੇ ਥੋੜੀ।
ਅਸੀਂ ਇਹਦਾ ਬਣਾਉਣਾਗੇ ਗਜਰੇਲਾ। ਤੇ ਧੋ ਕੇ ਖਾਣੀ ਆ, ਇਦਾਂ ਨਹੀਂ ਖਾਣੀ, ਗੰਦੀ ਆ। ਕਿਉਂਕਿ ਇੱਥੇ ਫਿਰ ਉੱਦਾਂ ਤਾਂ ਵੈਸੇ ਸਾਰੀਆਂ ਫਰੈਸ਼ ਹੀ ਸੀਗੀਆਂ, ਧੋ ਕੇ ਰੱਖੀਆਂ ਸੀ ਅਸੀਂ ਤਾਂ।
ਸਬਜ਼ੀਆਂ ਬਹੁਤ ਸੋਹਣੀਆਂ
ਸਬਜ਼ੀਆਂ ਬਹੁਤ ਸੋਹਣੀਆਂ ਆ।
ਹਨਾ।
ਹਾਂ, ਸਬਜ਼ੀਆਂ ਵਧੀਆ ਆ।
ਗਾਜਰਾਂ ਇੱਥੇ ਕਿੰਨੀਆਂ ਮਹਿੰਗੀਆਂ ਦਿੰਦੇ ਆ ਤੇ ਉਹ ਨਾ ਨਿੱਕੀ ਨਿੱਕੀਆਂ ਇੱਥੇ ਉੱਪਰ ਪੱਖੜ ਆ ਦੇ ਕਿੰਨੀਆਂ ਸੋਹਣੀਆਂ ਗਾਜਰਾਂ।
ਆਹੋ, ਐਂ ਚ ਗਿੱਟੀ ਤੋਂ ਲੈ ਕੇ ਜਾਇਆ ਕਰਨੀਆਂ ਗਾਜਰਾਂ। ਜਿਹੜਾ ਸਾਡੇ ਭਾਈ ਸਾਹਿਬ ਜੀ ਆ, ਮੇਰੇ ਹਸਬੈਂਡ ਜੀ ਆ, ਉਹ ਕਹਿੰਦੇ ਜਿਹੜਾ ਮੌਸਮ ਹੈ ਨਾ, ਮੌਸਮ ਇਤਨਾ ਸੁਹਾਣਾ ਹੈ।
ਕੀ ਹੋਇਆ?
ਮੰਮੀ, ਮੇਰੇ ਦਾ ਜਿਹੜਾ ਸੂਟ ਹੈ ਨਾ, ਦੱਸਿਓ ਕਿੱਦਾਂ ਦਾ ਲੱਗਾ
ਹਾਂ,
ਸੂਟ? ਸੋਹਣਾ ਵੈਲਵਟ ਆ।
ਜਿਹੜੇ ਚੌਲ ਆ ਉਹ ਬਣ ਜਾਣੇ ਆ। ਜਦੋਂ ਭੁੱਖ ਲੱਗਦੀ ਹੈ ਨਾ, ਉਦੋਂ ਕੁਛ ਨਾ ਕੁਛ ਅਸੀਂ ਖਾਣ ਲੱਗ ਜਾਂਦੇ ਆ, ਤੇ ਫਿਰ ਰੋਟੀ ਖਾਣ ਨੂੰ ਦਿਲ ਹੀ ਨਹੀਂ ਕਰਦਾ, ਫਿਰ ਰੋਟੀ ਵੀ ਨਹੀਂ ਖਾਧੀ ਜਾਂਦੀ।
ਮਗਰੋਂ ਫਿਰ ਰੋਟੀ ਵੀ ਨਹੀਂ ਖਾਧੀ ਜਾਂਦੀ।
ਇਹਨਾਂ ਨੇ ਕਿਹਾ ਨਾ ਕਿ ਕਹਿੰਦੇ ਮੈਂ ਚੌਲ ਨਹੀਂ ਖਾਣੇ, ਕਹਿੰਦੇ ਮੈਂ ਚੌਲ ਨਹੀਂ ਖਾਣੇ।
ਖਾਏਗਾ।
ਜਦ ਆਪਾਂ ਲੈ ਕੇ ਜਾਣੇ ਨਾ ਕੋਲ, ਦੇਖੋ ਕਿੱਦਾਂ ਕਰਦੇ,
ਤੇ ਇਹਨੂੰ ਵੀ ਦੇ ਦੋ।
ਮੈਨੂੰ ਵੀ ਦੇ ਦੋ,
ਮੰਨੂ ਵਾਂਗੂ।
ਦੇ ਦੋ
ਯਾਰ, ਮੈਂ ਤਾਂ ਖਾਣੇ ਹੀ ਆ, ਮੈਂ ਤਾਂ ਹੀ ਮੇਰੀ ਤਾਂ ਡਾਈਟ ਆ।
ਨਾ।
ਕੀ ਲੱਗਿਆ ਤੁਹਾਡੀ?
ਤੇਰੀ ਗੱਲ ਹੁੰਦੀ ਚੁਗਲੀਆਂ।
ਮੇਰੀਆਂ ਚੁਗਲੀਆਂ ਕਰਨੀਆਂ ਤੁਸੀਂ, ਹੋਰ ਕਰਨਾ ਵੀ ਕੀ ਆ?
ਯੈਸ,
ਅਸੀਂ ਕਿਹਾ ਵੀ ਚੌਲ ਬਣਦੇ ਪਏ, ਰੋਟੀ ਖਾ ਲਈ ਆ, ਤੇ ਜਦੋਂ ਅਸੀਂ ਚੌਲ ਖਾਣ ਲੱਗਣਾ ਕਹਿਣਾ ਆਪ ਹੀ ਖਾਈ ਜਾਂਦੀ, ਮੇਰਾ ਨਾਂ ਨਹੀਂ ਲਿਆ।
ਹਾਂ,
ਅਸੀਂ ਤੈਨੂੰ ਕਹਿਣਾ ਤੂੰ ਰੋਟੀ ਖਾ ਲਈ ਆ।
ਅੱਛਾ।
ਤੁਸੀਂ ਰੋਟੀ ਖਾ ਲਈ ਬਾ।
ਹਨਾ?
ਇਹਨਾਂ ਨੇ ਉਦੋਂ ਕਿਹਾ, ਕਹਿੰਦੇ ਮੈਂ ਚੌਲ ਨਹੀਂ ਖਾਣੇ।
ਹਨਾ, ਇਹੀ ਗੱਲ ਹੋਈ।
ਇਹਨਾਂ ਨੇ ਕਿਹਾ ਚੌਲ ਨਹੀਂ ਖਾਣੇ ਮੈਂ।
ਦੇਖਦੇ ਹਾਂ ਆਪਾਂ।
ਹੂੰ।
ਹੁਣ ਕਾਹਤੋਂ ਚੱਲ ਗਏ?
ਉਹ ਉਹ ਭਾਈ ਦਾ ਫੋਨ ਆਉਂਦਿਆ ਜੀ, ਮੈਂ ਤੁਹਾਨੂੰ ਉਹ ਕਰਦਾ ਬੈਕ ਕਾਲ, ਠੀਕ ਆ?
ਇਹਦਾ ਇਹਦਾ ਮਨ
ਬਾਕੀ ਹੋਰ YouTube family, ਕੀ ਹਾਲ ਚਾਲ ਤੁਹਾਡਾ? ਸਭ ਜਣੇ ਠੀਕ ਠਾਕ?
ਇਸਕਾ ਫੋਨ ਆਣਾ।
ਅਸੀਂ ਲੱਗੇ ਹੁਣ ਰੋਟੀ ਖਾਣ ਤੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਲਾਉਣ ਲੱਗੇ ਮੈਂ ਵਲੌਗ, ਇਹਨਾਂ ਨੂੰ ਪਤਾ ਨਹੀਂ ਮੈਂ ਬਣਾਉਂਦੀ ਪਈ ਹਾਂ। ਦੇਖਿਆ ਚੋਰੀ ਚੋਰੀ ਮੈਨੂੰ ਕਹਿੰਦਾ ਤੂੰ ਅੰਦਰ ਜਾ। ਬਿੱਕੋ ਕਹਿੰਦਾ ਤੂੰ ਅੰਦਰ ਜਾ।
ਹਾਂਜੀ ਭਾਜੀ, ਕੀ ਹਾਲ ਚਾਲ ਭਾਜੀ? ਵਧੀਆ। ਹਾਂ, ਅੱਛਾ, ਚਲੋ ਕੋਈ ਨਾ। ਹੋਰ ਸੁਣਾਓ ਕਿੱਦਾਂ? ਮੈਂ ਭਾਜੀ ਕੁਛ ਵੀ ਨਹੀਂ ਯਾਰ, ਉਹ ਬਾਹਰ ਨਾ ਮੜਿਆ ਝਾੜੂ ਜੇ ਫਿਰਨ ਦੇ, ਮਿੱਟੀ ਜਿਹੀ ਖਿਲਰ ਗਈ ਬਹੁਤ ਜ਼ਿਆਦਾ।
ਆ ਦੇਖ ਲੋ ਕੰਮ ਕਰਦੇ ਬਾਹਰ।
ਮਿੱਟੀ ਦੇ ਗੱਡੇ ਹੋਏ ਨਾ, ਸਾਰੀ ਮਿੱਟੀ ਖਿਲਰ ਗਈ ਹੈ।
ਮਿੱਟੀ ਖਿਲਰ ਗਈ, ਸਾਰੇ ਦੇਖਦੇ ਜਾਂਦੇ ਕਿ ਕੁੜੀ ਨਹੀਂ ਕੰਮ ਕਰਦੀ, ਮੁੰਡਾ ਕੰਮ ਕਰਨ ਡਿਆ। ਮੈਨੂੰ ਬਾਹਰ ਹੀ ਨਹੀਂ ਲਾਉਣ ਦਿੰਦੇ ਝਾੜੂ ਅੱਜ ਤੱਕ ਨਹੀਂ। ਜਦ ਆਈ ਨਾ ਤਦ ਤੱਕ ਇਹਨਾਂ ਨੇ ਕਦੀ ਨਹੀਂ ਕਿਹਾ ਕਿ ਤੂੰ ਬਾਹਰ ਝਾੜੂ ਲਾ।
ਉਹ ਯਾਰ ਭਾਜੀ, ਨਾਈ ਦੀ ਉਹੀ ਸੇਮ ਸੇਮ ਮੈਂ ਇਹੀ ਸੋਚਣ ਦਿਆ ਹੁਣੀ, ਤੇ ਮੈਂ ਕਿਹਾ ਕੋਈ ਨਾਈ ਨੂੰ ਹੀ ਦੇਖਾਂ, ਮੇਰਾ ਵੀ ਇਹੀ ਹਾਲ, ਬਾਲ ਕਟਾਉਣ ਤੋਂ ਮੈਂ ਬੈਠਾ ਆ।
ਉਹ ਵਿਚਾਰੇ ਨਾਈ ਬੈਠੇ ਵਾਲ ਕਟਾਉਣ ਤੋਂ, ਮੁੰਡਿਆਂ ਦਾ ਵਿਚਾਰਿਆਂ ਦਾ ਇਹੀ ਪੰਗਾ ਹੁੰਦਾ।
ਯਾਰ ਕਿਹਨੂੰ ਕਹੀਏ ਯਾਰ ਹੁਣ ਮੈਂ ਵੀ ਭਾਈ ਸੇਮ ਚੀਜ਼। ਰੁਕੋ ਰੁਕੋ, ਮੈਂ ਕਰਦਾ ਹੱਲ। ਹਾਂਜੀ ਹਾਂਜੀ ਹਾਂਜੀ।
ਹੱਲ ਕਰਨਗੇ ਹੁਣ ਦੇਖ ਲਓ। ਜਿਹਨਾਂ ਨੂੰ ਨਹੀਂ ਪਤਾ ਨਾ ਰੋਡ ਦਾ, ਦੇਖ ਸਕਦੇ ਆ ਵਿਚਾਰਾ ਕੰਮ ਕਰਨ ਦਿਆ। ਬਿੱਕੂ ਵਿਚਾਰੇ ਮੇਰੇ ਨਾ ਕੰਮ ਕਰਨ ਡਏ ਆ।
ਤੁਹਾਡਾ ਵੀ ਤੁਹਾਨੂੰ ਲਾਰਾ ਕੀ ਲਾਉਣਾ, ਮੈਂ ਆਊਂਗਾ ਥੋੜੇ ਟਾਈਮ ਲਈ, ਸਾਡੇ ਵੀ ਵਿਆਹ ਆ ਮਾਸੀ ਦੀ ਕੁੜੀ ਦਾ। ਮਾਸੀ ਦਾ ਤੇ ਆਹੋ
ਹੁਣ ਇਹ ਵੀ ਕਮੈਂਟ ਆਉਣਗੇ ਕਿ ਕੁੜੀ ਝਾੜੂ ਨਹੀਂ ਲਾਉਂਦੀ ਬਾਹਰ, ਮੁੰਡਾ ਝਾੜੂ ਲਾਉਣ ਦਿਆ ਆ।
ਕੋਈ ਨਾ, ਟਾਈਮ ਕੱਢ ਲੂੰਗਾ ਤੇ
ਏਦਾਂ ਦਾ ਕੁਛ ਨਾ ਸੋਚਿਓ, ਨਾ ਕਰਿਓ ਕਮੈਂਟ, ਕਿਉਂਕਿ ਝਾੜੂ ਮੈਂ ਬਾਹਰ ਕਦੀ ਵੀ ਨਹੀਂ ਅੱਜ ਤੱਕ ਲਾਇਆ ਹੈਗਾ, ਕਿਉਂਕਿ ਲਾਉਣ ਨਹੀਂ ਦਿੰਦੇ।
ਨਿਊਜ਼ੀਲੈਂਡ ਭਾਈ ਯਾਰ ਹੈ।
ਨਾਲੇ ਮੇਰੀ ਗੱਲ ਸੁਣੋ, ਮੈਂ ਪਹਿਲਾਂ ਨਾਈ ਦਾ ਪਤਾ ਪੁੱਛਦਾ ਆ ਹਨਾ, ਉਹਨੂੰ ਪੁੱਛਦਾ ਮੁੰਡੇ ਨੂੰ ਹੀ, ਮੈਂ ਉਹਨੂੰ ਪੁੱਛਦਾ। ਚਲੋ ਠੀਕ ਆ।
ਤੁਸੀਂ ਕੀ ਕਰਦੇ?
ਮੈਂ ਯਾਰ ਝਾੜੂ ਫੇਰਦਾ।
ਤੁਹਾਡਾ ਵਲੌਗ ਬਣ ਗਿਆ ਸਾਰੇ।
ਕੋਈ ਨਾ, ਇਹ ਇਹ ਵੀ ਕੰਮ ਕਰਨਾ ਚਾਹੀਦਾ।
ਕਹਿੰਦੇ ਕੋਈ ਨਾ। ਆਹ ਲੈ ਲਓ।
ਹੁਸ਼ਿਆਰਪੁਰ ਚਲ ਗਿਆ ਜਾਂ ਦੋ ਜਣੇ ਨੇ ਕਟਾਉਣੇ ਸੀ, ਤਿੰਨ ਜਣੇ ਮੈਂ ਦੋ ਜਣੇ ਹਨਾ ਤੁਹਾਡੇ ਕੋਲ।
ਬਾਹਰ ਤੋਂ ਤਾਂ ਵੈਸੇ ਵਧੀਆ।
ਆਹੋ, ਉਹ ਆਪਣਾ
ਹੈਂ, ਸਿਆਣਾ ਸਿਆਣਾ ਹੋ ਗਿਆ, ਅੱਜ ਮੇਰੀ ਮਦਦ ਕੀਤੀ ਹਨਾ।
ਕਿੱਦਾਂ ਮੁੰਡਾ ਕਿਹਦਾ ਆ? ਕਿੰਨਾ ਬਾਲਾਂ ਦਾ।
ਕਿਰਨ ਵਾਲਾ ਦਾ।
ਵਿਚਾਰੇ ਨੂੰ ਪਤਾ ਆ ਕਿ ਮੇਰੀ ਮੰਮੀ ਰੋਟੀ ਬਣਾਉਂਦੀ ਪਈ ਆ। ਕਹਿੰਦਾ ਮੈਂ ਥੋੜੀ ਹੈਲਪ ਕਰਦਾ। ਮੰਮਾ ਨੇ ਤੁਹਾਡੀ ਸਿਫਤ ਕੀਤੀ ਆ ਅੱਜ।
ਸ਼ੁਕਰ
ਮੰਮਾ ਇਹ ਸ਼ੁਕਰ ਆ ਵਿਚਾਰੇ ਨੇ ਮੇਰੀ ਹੈਲਪ ਕੀਤੀ।
ਕੰਮ ਕੀਤਾ ਸਿਫਤ ਵਾਲਾ ਅੱਜ ਹੀ ਹੋਣੀ ਆ।
ਕੀ ਬੋਲੇ?
ਮੈਂ ਕਿਹਾ ਕੰਮ ਹੀ ਅੱਜ ਕੀਤਾ ਸਿਫਤ ਵਾਲਾ, ਸਿਫਤ ਵੀ ਅੱਜ ਹੀ ਹੋਣੀ ਆ।
ਆ ਤੇ ਨਾ ਨਾ ਆ ਗਿਆ। ਡ ਡ ਬਸ ਕਰੋ ਬਿੱਕੂ, ਇਹ ਆਈ ਜਾਣੇ ਬਾਰ-ਬਾਰ ਇੱਧਰ ਨੂੰ।
ਨਹੀਂ ਆਈ ਨਹੀਂ ਸੀ ਉਹ, ਆ ਟਾਇਰ ਜੇ ਲੱਗੇ ਗੱਡੀ ਦੇ।
ਬਸ ਸਹੀ ਆ। ਚਲੋ ਜੀ ਆ ਜਾਓ। ਪਾਣੀ ਦਵਾਂ?
ਹੈਂ ਨਾ।
ਪਾਣੀ ਦਵਾਂ?
ਹਾਂਜੀ ਲੋ ਜੀ, ਸਾਡੀ ਗੱਡੀ ਜਿਹੜੀ ਚੱਕ ਕੇ ਲੈ ਗਏ ਆ, ਗੱਡੀ ਚੱਕ ਕੇ ਲੈ ਗਏ ਰੋਡ ਤੋਂ, ਤੇ ਹੁਣ ਸਾਨੂੰ ਪੈ ਗਿਆ ਜੁਰਮਾਨਾ। ਗੱਡੀ ਲਾਈ ਸੀ ਆਪਾਂ ਰੋਡ ਤੇ। ਪ੍ਰੀਤੀ
ਕੀ ਕਹਿੰਦੇ ਯਾਰ, ਮੈਨੂੰ ਦੱਸੋ।
11 ਜੁਰਮਾਨਾ ਪੈ ਗਿਆ, ਹੁਣ ਕੀ ਕਹਿਣਾ। ਆ ਆ ਰੋਣ ਦੇ ਹੀ ਆ, ਥਾਣੇ ਦੇ ਬਾਹਰ ਖੜੀ, ਅਗਲੇ ਪਾਸੇ ਆ। ਭਾਜੀ ਚੱਲ ਗੱਡੀ ਭਰਾਵਾ ਇੱਥੇ ਹੀ ਆ ਜਾ, ਆ ਜਾ ਮੇਰਾ ਪੁੱਤ, ਲੈ ਦੱਸ, ਆ ਜਾ ਆ ਜਾ ਆ ਜਾ, ਆਪਾਂ ਲੈ ਲਈ ਗੱਡੀ, ਚੱਲ ਮੇਰਾ ਪੁੱਤ ਫਿਰ ਚੱਲ ਆ ਜਾ, ਬਹਿ ਜਾ, ਲੈ ਲਈ ਗੱਡੀ, ਚੱਲ ਬਹਿ ਬਹਿ ਬਹਿ, ਚੱਲ ਬਹਿ ਜਾ ਬਹਿ ਜਾ।
ਨਹੀਂ ਆ ਵੀ ਮੁੰਡਾ ਕਿਹੜਾ ਵਿਕੂ?
ਰੋਈ ਜਾਂਦੀ ਆ ਮੰਮੀ। ਉਹ ਰੂਲ ਅਗਲਿਆਂ ਦੇ, ਉਹ ਕਿੰਨੇ ਜਾਣੇ ਤਾਂ ਆਉਣ ਦੇ ਲੈਣ ਗੱਡੀਆਂ ਉਹਦੇ, ਸਾਰਿਆਂ ਦੀ ਚੱਕ ਕੇ ਅਗਲੇ ਗੇਟ ਤੋਂ ਕਹਿੰਦੇ ਲੈ ਲਓ ਜਾ ਕੇ।
ਆਹੋ, ਸਾਰਿਆਂ ਦੀਆਂ ਹੀ ਆ।
ਆਹ ਚਲਾਨ ਕਰਤਾ ਉਹਨਾਂ ਨੇ,
ਹਾਏ,
ਚਲਾਨ ਕਰ ਦਿੱਤਾ ਉਹਨਾਂ ਨੇ, ਹੁਣ ਕੀ ਕਰ ਸਕਦੇ ਆ। ਚੱਲ ਮੇਰਾ ਵੀਰ ਯਾਰ, ਧੰਨਵਾਦ ਤੇਰਾ ਵੀ ਭਰਾ ਮੇਰਿਆ। ਏ
ਇਹ ਅਸੀਂ ਤਾਂ ਗਏ ਬਾਜ਼ਾਰ ਨਾ ਹੀ ਜਾਂਦੇ ਤੇ।
ਚੱਲ ਕੋਈ ਨਾ, ਹੁਣ ਜੋ ਹੋ ਗਿਆ ਹੋ ਗਿਆ, ਜੋ ਹੋਣਾ ਹੀ ਹੋ ਗਿਆ, ਗੱਲ ਖਤਮ। ਜੁਰਮਾਨਾ ਪਾਤਾ ਉਹਨਾਂ ਨੇ, ਸਲਿੱਪ ਦੇ ਦਿੱਤੀ ਕੱਟ ਕੇ। ਭਾਈ ਅਗਲਾ ਗੇਟ ਦਾ ਪਤਾ ਤੁਹਾਨੂੰ?
ਪਤਾ ਹੈ, ਉਹ ਅਗਲੇ ਗੇਟ ਤਾਂ ਰੌਲੀ
ਠੀਕ ਆ।
ਕਿੰਨਾ ਆ ਜੁਰਮਾਨਾ ਪਾਇਆ?
ਪਾ।
ਲੋ ਜੀ, ਆਪਾਂ ਗੱਡੀ ਆਪਣੀ ਲੈ ਲਈ ਆ, ਆ ਲਿਆਂਦੀ ਸੀ ਪੁਲਿਸ ਵਾਲਿਆਂ ਨੇ ਚੱਕ ਕੇ। ਤੇ ਬਹੁਤ ਗੱਡੀਆਂ ਖੜੀਆਂ ਬਾਬਾ ਜੀ ਇੱਥੇ। ਆਏ ਵਾਹਿਗੁਰੂ ਜੀ ਮੇਰਾ ਮਾਲਕਾ। ਆਏ ਲਓ ਜੀ। ਚੱਕਰ ਪੈ ਗਿਆ ਉੱਥੇ, ਆਪਣਾ ਪਾਰਕਿੰਗ 'ਚ ਜਗ੍ਹਾ ਨਹੀਂ ਸੀਗੀ।
ਜਗ੍ਹਾ ਨਹੀਂ।
ਹਾਂ, ਉਹ ਤਾਂ ਕਰਕੇ ਇੱਧਰ ਲਾਉਣੀ ਹੋਈ ਤੇ ਉੱਥੇ ਲਾਤੀ, ਸਾਨੂੰ ਥੋੜਾ ਪਤਾ ਚੱਕ ਕੇ ਲੈ ਜਾਣੀ।
ਚੱਕ ਕੇ ਲੈ ਜਾਣੀ।
ਹਾਂ, ਓਕੇ ਭਰਾ, ਧੰਨਵਾਦ। ਆਪਣਾ ਭਰਾ ਆਪਾਂ ਨੂੰ ਲੈ ਕੇ ਆਇਆ ਸੀ ਆਟੋ 'ਚ। ਓਕੇ ਵੀਰੇ, ਧੰਨਵਾਦ। ਲੋ ਜੀ, ਆਪਾਂ ਗੱਡੀ ਲੈ ਲਈ। ਆਟੋ ਵਾਲਾ ਵਿਚਾਰਾ ਬਹੁਤ ਉਹਨੇ ਹੈਲਪ ਕੀਤੀ ਯਾਰ, ਫੇਰ ਵੀ ਪੈਸੇ ਮੰਗਦਾ ਨਹੀਂ, ਕਹਿੰਦਾ ਰਹਿਣ ਦੋ। ਵਿਚਾਰਾ ਕਹਿੰਦਾ ਜੋ ਦੇਣਾ ਦੇ ਦੇ। ਦੇ ਲਾ ਯਾਰ, ਹੈ 150 ਰੁਪਏ ਦਿੱਤਾ।
ਇਹਨਾਂ ਦੇ।